ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਅੱਜ ਦਾ ਦਿਨ ਸਟਾਰਟ ਹੈ ਜੀ ਆਪਣਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਜਿਹੜੇ ਆਪਣੇ ਲੋਕਲ ਗੁਰਦੁਆਰੇ ਨੇ 10, 5, 10, 15 ਕਿਲੋਮੀਟਰ ਤੱਕ, ਤੇ ਉਹਨਾਂ ਦੇ ਦਰਸ਼ਨ ਕਰਨ ਚੱਲ ਪਏ ਜੀ ਆਪਾਂ। ਤੇ ਆਪਾਂ ਨਿਕਲ ਚੁੱਕੇ ਹਾਂ ਨਾਂਦੇੜ ਤੋਂ, ਹਜੂਰ ਸਾਹਿਬ ਨਾਂਦੇੜ, ਨਾਂਦੇੜ ਸ਼ਹਿਰ ਹੈ ਇਹ। ਇਹ ਨਾਂਦੇੜ ਸ਼ਹਿਰ ਦਾ ਆਪਣਾ ਬਾਜ਼ਾਰ 'ਚ ਨੂੰ ਹੁੰਦੇ ਹੋਏ ਆਪਾਂ ਜਾ ਰਹੇ ਹਾਂ ਜੀ। ਰਸਤੇ ਦੇ ਵਿੱਚ ਗੋਦਾਵਰੀ ਦਾ ਪੁਲ ਆ ਗਿਆ ਜੀ। ਕਈ ਵਾਰੀ ਆਉਂਦਾ ਜੀ ਇਹ ਰਸਤੇ ਦੇ ਵਿੱਚ। ਬਹੁਤ ਪੁਲ ਬਣੇ ਹੋਏ ਨੇ ਕਿਉਂਕਿ ਵੱਡਾ ਸ਼ਹਿਰ ਹੈ ਜੀ ਇਹ, ਜਿਹੜਾ ਇਹ ਨਾਂਦੇੜ ਸ਼ਹਿਰ ਆ। ਤੇ ਗੋਦਾਵਰੀ ਦਰਿਆ ਨੱਕੋ ਨੱਕ ਭਰਿਆ ਚੱਲ ਰਿਹਾ ਜੀ। ਬਾਰਿਸ਼ਾਂ ਇੱਧਰ ਵੀ ਹੋ ਰਹੀਆਂ ਨੇ ਤੇ ਪੰਜਾਬ 'ਚ ਤਾਂ ਹੋ ਹੀ ਰਹੀਆਂ। ਤੇ ਦੇਖਦੇ ਹਾਂ ਪਹਿਲਾ ਗੁਰਦੁਆਰਾ ਸਾਹਿਬ ਕਿਹੜਾ ਆਉਂਦੇ ਨੇ। ਤੇ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ ਆਇਆ ਜੀ ਆਪਾਂ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਜੀ। ਇਹ ਹੈਗਾ ਜੀ ਸ਼ਹਿਰ ਦੇ ਵਿੱਚੋਂ ਵਿੱਚ ਆ ਇਹ। ਤੇ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜੀ। ਤੇ ਇੱਥੇ ਦਰਸ਼ਨ ਕਰਾਂਗੇ। ਤੇ ਗੁਰਦੁਆਰਾ ਬਾਬਾ ਦੀਪ ਸਿੰਘ। ਤੇ ਇੱਧਰ ਸੱਜੇ ਪਾਸੇ ਜੀ ਸਰਾਂ ਬਣੀ ਹੋਈ ਆ, ਇੱਥੇ ਵੀ ਕਮਰੇ ਮਿਲ ਜਾਂਦੇ ਨੇ ਰਹਿਣ ਲਈ ਯਾਤਰੀਆਂ ਦੇ ਆਪਣਾ। ਤੇ ਬਿਲਡਿੰਗ ਦੇ ਉੱਪਰ ਜੀ ਜਹਾਜ਼ ਦੀ, ਐਰੋਪਲੇਨ ਦੀ ਬਣੀ ਹੋਈ ਹੈ ਜੀ। ਇਹਦੇ ਵਿੱਚ ਕਹਿੰਦੇ ਮਿਊਜ਼ੀਅਮ ਆ ਜੀ, ਇਹਦੇ ਵਿੱਚ ਅਜਾਇਬ ਘਰ ਬਣਿਆ ਹੋਇਆ ਜੀ ਪੂਰੇ ਦਾ ਪੂਰਾ। ਤੇ ਅੰਦਰ ਦਾ ਦ੍ਰਿਸ਼ ਹੈ ਜੀ ਗੁਰਦੁਆਰਾ ਸਾਹਿਬ ਦਾ, ਦੇਖ ਸਕਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਵਾ ਜੀ। ਇਸ ਤੋਂ ਅੱਗੇ ਚੱਲਦੇ ਹਾਂ ਆਪਾਂ ਪੜਾਅਵਾਰ ਅਗਲੇ ਗੁਰਦੁਆਰਾ ਸਾਹਿਬ ਜੀ, ਕਿਉਂਕਿ ਗੁਰਦੁਆਰਾ ਸਾਹਿਬ ਉਰੇ 12 ਤੋਂ 13 ਗੁਰਦੁਆਰਾ ਸਾਹਿਬ ਨੇ ਜੀ। ਲੋਕਲ ਗੁਰਦੁਆਰਾ ਸਾਹਿਬ ਹੈ ਤਾਂ ਬਹੁਤ ਨੇ, ਹੋਰ ਦੂਰ ਦੂਰ ਜਾਣਾ ਪੈਂਦਾ ਜੀ, ਪਰੰਤੂ ਚਲੋ ਜਿਹੜੇ ਆਲੇ ਦੁਆਲੇ ਦੇ ਹੋਰ ਯਾਤਰੀ ਯਾਤਰਾ ਕਰਦੇ ਨੇ ਆਪਣੇ ਨਾਂਦੇੜ ਸ਼ਹਿਰ ਦੇ ਆਲੇ ਦੁਆਲੇ, ਉਹਨਾਂ ਗੁਰਦੁਆਰਿਆਂ ਦੀ ਆਪਾਂ ਅੱਜ ਯਾਤਰਾ ਕਰ ਰਹੇ ਹਾਂ। ਜਿੰਨਾ ਵੀ ਆਪਣੇ ਤੋਂ ਟਾਈਮ ਮਿਲਿਆ, ਜਿੰਨੇ ਕੁ ਵੀ ਗੁਰਦੁਆਰਿਆਂ ਦੇ ਦਰਸ਼ਨ ਕਰ ਸਕੀਏ। ਲਓ ਜੀ, ਇਹ ਦੂਜਾ ਗੁਰਦੁਆਰਾ ਸਾਹਿਬ ਆਪਾਂ ਪਹੁੰਚਣ ਵਾਲੇ ਹਾਂ ਜੀ। ਗੁਰਦੁਆਰਾ ਸਾਹਿਬ ਹੈਗਾ ਜੀ ਇਹ ਗੁਰਦੁਆਰਾ, ਇਹ ਆਪਣਾ ਰਤਨਗੜ੍ਹ ਸਾਹਿਬ। ਸੰਤ ਰਤਨ ਦਾਸ ਜੀ ਹੋਏ ਨੇ ਜੀ, ਤੇ ਉਹਨਾਂ ਦੇ ਨਾਮ ਤੇ ਇਸ ਗੁਰਦੁਆਰੇ ਦਾ ਨਾਮ ਧਰਿਆ ਇਹ ਰਤਨਗੜ੍ਹ ਸਾਹਿਬ। ਪਹੁੰਚ ਚੁੱਕੇ ਹਾਂ ਜੀ। ਤੇ ਇਮਾਰਤ ਦਾ ਕੰਮ ਆ ਜਿਹੜਾ ਨਿਰਮਾਣ ਅਧੀਨ ਆ ਜੀ ਅੰਦਰ। ਤੇ ਇਹ ਬਾਹਰ ਡਿਉਢੀ ਸਾਹਿਬ ਹੈ, ਆਪਾਂ ਐਂਟਰ ਕਰ ਰਹੇ ਹਾਂ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਤੇ ਸੰਤ ਰਤਨ ਦਾਸ ਜੀ ਦੀ ਯਾਦ ਵਿੱਚ ਬਣਿਆ ਹੋਇਆ ਜੀ ਇਹ ਗੁਰਦੁਆਰਾ ਸਾਹਿਬ।
ਆਹ ਦੇਖ ਸਕਦੇ ਹੋ, ਤਿੰਨ ਤੋਂ ਚਾਰ ਮੰਜ਼ਲੀ ਬਿਲਡਿੰਗ ਬਣਨ ਜਾ ਰਹੀ ਹੈ ਜੀ। ਤੇ ਆਪਾਂ ਕਰਦੇ ਹਾਂ ਜੀ ਅੰਦਰ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੇ ਬਾਅਦ ਦੇ ਵਿੱਚੋਂ ਬਿਲਡਿੰਗ ਦਾ ਵੀ ਦੇਖਾਂਗੇ ਕਿਵੇਂ ਨਿਰਮਾਣ ਕਾਰਜ ਚੱਲ ਰਹੇ ਨੇ। ਤੇ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ, ਕਰੋ ਦਰਸ਼ਨ ਜੀ। ਤੇ ਚੱਲਦੇ ਹਾਂ ਜੀ ਆਪਾਂ ਮੱਥਾ ਟੇਕਣ ਵੱਲ ਹੁਣ ਆਪਣਾ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਮੇਨ ਬਿਲਡਿੰਗ ਬਣ ਰਹੀ ਹੈ ਜੀ ਹਲੇ ਇਹ। ਤੇ ਇਹ ਆਰਜੀ ਬਿਲਡਿੰਗ ਹੈ, ਜਿਹੜਾ ਆਰਜੀ ਦਰਬਾਰ ਸਾਹਿਬ ਬਣਾਇਆ ਹੋਇਆ ਜੀ ਇਹ। ਇਹ ਵੀ ਬਹੁਤ ਵਧੀਆ ਜੀ। ਇੱਥੇ ਇਹ ਕੰਮ ਚੱਲ ਰਿਹਾ ਜੀ। ਆਹ ਦੇਖੋ, ਲੱਗੇ ਹੋਏ ਨੇ ਜੀ ਮਿਸਤਰੀ ਵਗੈਰਾ। ਬਹੁਤ ਹੀ ਸੋਹਣਾ। ਇੱਥੇ ਸਾਡਾ ਕਾਫੀ ਟਾਈਮ ਲੱਗ ਗਿਆ ਜੀ ਇਸੇ ਗੁਰਦੁਆਰੇ ਦੇ ਵਿੱਚ, ਕਿਉਂਕਿ ਜਿਹੜੇ ਕਲਾਕਾਰ ਨੇ ਅੰਦਰ ਕਲਾਕ੍ਰਿਤੀਆਂ ਬਣਾ ਰਹੇ ਨੇ ਜੀ, ਇਹ ਲਾ ਰਹੇ ਨੇ। ਇੱਥੇ ਸਾਨੂੰ ਬਸ ਮਜਬੂਰ ਕਰਤਾ ਜੀ ਰੁਕਣ ਲਈ। ਸਾਰੇ ਹੀ ਗੁਰਦੁਆਰਾ ਰਤਨਗੜ੍ਹ ਸਾਹਿਬ ਦੀ ਜਿਹੜਾ ਇਮਾਰਤ ਦਾ ਅੰਦਰੂਨੀ ਦ੍ਰਿਸ਼ ਆ, ਉਹਦੀ ਹੀ ਸ਼ੋਭਾ ਕਰ ਰਹੇ ਸੀ ਵੀ ਬਹੁਤ ਹੀ ਸੋਹਣਾ ਬਣਾ ਰਹੇ ਨੇ। ਤੇ ਬਹੁਤ ਹੀ ਉੱਚ ਕੋਟੀ ਦੇ ਇੱਥੇ ਮਿਸਤਰੀ ਵਗੈਰਾ ਲਾਏ ਹੋਏ ਨੇ, ਜਿਹੜੇ ਕਿ ਪੱਥਰਾਂ ਨੂੰ ਤਰਾਸ਼ ਕੇ, ਆਹ ਦੇਖੋ, ਦੇਖ ਸਕਦੇ ਹੋ, ਐਵੇਂ ਸੰਗਮਰਮਰ ਦੇ ਪੱਥਰਾਂ ਨੂੰ ਤਰਾਸ਼ ਤਰਾਸ਼ ਕੇ ਲਗਾ ਰਹੇ ਨੇ। ਤੇ ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਜੀ। ਬਹੁਤ ਹੀ ਬਰੀਕੀ ਦੇ ਵਿੱਚ, ਜਿਵੇਂ ਆਪਾਂ ਸੂਟਾਂ ਤੇ ਕਢਾਈਆਂ ਕਰਦੇ ਹਾਂ, ਐਵੇਂ ਹੀ ਦੀਵਾਰਾਂ ਤੇ ਗੁਰਦੁਆਰਾ ਸਾਹਿਬ ਦੀ ਉਹ ਕਰ ਰਹੇ ਆ ਜੀ। ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਜੀ। ਤੇ ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਨੇ ਇਹ ਨਾਨਕਸਰ ਜੀ, ਨੇੜੇ ਨੇੜੇ ਹੀ ਨੇ ਇਹ ਗੁਰਦੁਆਰਾ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਦਾ ਤੇ ਬਾਬਾ ਆਪਣਾ ਦੀਪ ਸਿੰਘ ਦਾ ਜੀ, ਹਾਥੀ ਤੇ ਆਪਣਾ ਸਵਾਰ ਹੋਏ ਵੇ ਦਾ ਬੁੱਤ ਬਣਿਆ ਹੋਇਆ ਜੀ, ਵਿਦ ਹਾਥੀ। ਤੇ ਇਹ ਇਮਾਰਤ ਵੀ ਬਹੁਤ ਹੀ ਵੱਡੀ ਇਮਾਰਤ ਆ ਜੀ। ਇਹ ਵੀ ਬਾਬਾ ਨਰਿੰਦਰ ਸਿੰਘ ਦੇ ਲੰਗਰ ਵਾਲਿਆਂ ਦੇ ਦੇਖ ਰੇਖ ਦੇ ਵਿੱਚ ਚੱਲ ਰਹੀ ਹੈ ਜੀ ਕੰਮ ਇਹਦਾ ਵੀ। ਤੇ ਗੁਰਦੁਆਰਾ ਨਾਨਕਸਰ ਸਾਹਿਬ, ਇਹ ਡਿਉਢੀ ਸਾਹਿਬ ਹੈ ਜੀ ਗੁਰਦੁਆਰਾ ਸਾਹਿਬ ਦੀ। ਤੇ ਇਹਦੇ ਵੀ ਆਪਾਂ ਨੇ ਨੇੜੇ ਨੇੜੇ ਨੇ ਗੁਰਦੁਆਰਾ ਰਤਨਗੜ੍ਹ ਸਾਹਿਬ ਤੇ ਨਾਨਕਸਰ ਸਾਹਿਬ ਜੀ। ਤੇ ਕਰੋ ਜੀ ਦਰਸ਼ਨ ਗੁਰਦੁਆਰਾ ਨਾਨਕਸਰ ਸਾਹਿਬ। ਬਹੁਤ ਹੀ ਅੰਦਰੋਂ ਡਿਉਢੀ ਸਾਹਿਬ ਦੇ ਅੰਦਰਲਾ ਦ੍ਰਿਸ਼ ਹੈ ਜੀ ਇਹ। ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਗੱਡੀਆਂ ਦੀ ਪਾਰਕਿੰਗ ਲਈ ਵੀ ਖੁੱਲ੍ਹੀ ਡੁੱਲ੍ਹੀ ਥਾਂ ਦੇ ਵਿੱਚ ਬਣਿਆ ਹੋਇਆ ਜੀ ਗੁਰਦੁਆਰਾ ਨਾਨਕਸਰ ਸਾਹਿਬ ਜੀ। ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ ਗੁਰਦੁਆਰਾ ਸਾਹਿਬ। ਤੇ ਅੰਦਰ ਆਪਣਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੋਏ ਵੇ ਨੇ ਜੀ। ਤੇ ਇਸ ਤੋਂ ਬਾਅਦ ਆਪਾਂ ਤਪ ਸਥਾਨ ਆ ਜੀ ਇਹ ਗੁਰੂ ਨਾਨਕ ਦੇਵ ਜੀ ਦਾ। ਇੱਥੇ ਬੈਠ ਕੇ ਗੁਰੂ ਨਾਨਕ ਦੇਵ ਜੀ ਤਪ ਕਰਦੇ ਸੀ, ਕਿਉਂਕਿ ਕੁਝ ਦਿਨ ਇੱਥੇ ਰੁਕੇ ਸੀ ਉਹ। ਤੇ ਗੁਰੂ ਨਾਨਕ ਦੇਵ ਜੀ ਬਾਲਾ ਔਰ ਮਰਦਾਨਾ ਜੀ।
ਤੇ ਇਹ ਬੇਰੀ ਹੈ ਜੀ, ਇਹਦੇ ਥੱਲੇ ਤਪ ਸਥਾਨ ਸੀ ਜੀ। ਇਹ ਬੇਰੀ ਵੀ ਆਲੇ ਦੁਆਲੇ ਕਵਰ ਕਰੀ ਹੋਈ ਹੈ ਜੀ ਸ਼ੀਸ਼ਿਆਂ ਨਾਲ। ਬਹੁਤ ਹੀ ਵਧੀਆ ਤਰੀਕੇ ਨਾਲ ਸੰਭਾਲ ਕੀਤੀ ਹੋਈ ਹੈ ਜੀ ਬੇਰੀ ਸਾਹਿਬ ਦੀ। ਗੁਰਦੁਆਰਾ ਨਾਨਕਸਰ ਸਾਹਿਬ ਜੀ। ਤੇ ਇੱਥੇ ਵੀ ਆਪਾਂ ਨੇ ਮੱਥਾ ਟੇਕਿਆ ਜੀ। ਤੇ ਗੁਰੂ ਨਾਨਕ ਦੇਵ ਜੀ ਦੀਆਂ ਬਹੁਤ ਹੀ ਸੁੰਦਰ ਦਿਖਾਇਆ ਹੋਇਆ ਜੀ ਵੀ ਐਵੇਂ ਇਸ ਸਥਾਨ ਤੇ ਜੀ, ਬੇਰੀ ਦੇ ਥੱਲੇ ਇਹ ਸਥਾਨ ਆ ਜਿੱਥੇ ਤਪ ਕਰਿਆ ਕਰਦੇ ਸੀ ਗੁਰੂ ਨਾਨਕ ਦੇਵ ਜੀ। ਕਰੋ ਜੀ ਦਰਸ਼ਨ। ਤੇ ਆਲੇ ਦੁਆਲੇ ਆਪਣਾ ਬਹੁਤ ਹੀ ਵਧੀਆ ਵਰਾਂਡੇ ਨੇ ਜੀ ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ। ਆਹ ਦੇਖੋ, ਇੱਥੇ ਜਿਹੜੇ ਵੀ ਇਨਾਮ ਵਗੈਰਾ ਨੇ ਜਾਂ ਇੱਥੇ ਨਾਂ ਵੀ ਲਿਖੇ ਹੋਏ ਨੇ ਸੂਰਬੀਰ ਯੋਧਿਆਂ ਦੇ, ਤੇ ਬਰੀਕੀ ਦੇ ਵਿੱਚ ਕਾਫੀ ਲਿਖੇ ਹੋਏ ਨੇ ਜੀ, ਜਿਹੜੇ ਕਿ ਸਾਰਾਗੜ੍ਹੀ ਦੇ ਨਾਲ ਰਿਲੇਟਡ ਨੇ ਜਾਂ ਹੋਰ। ਇਹ ਆ ਜੀ ਸਰੋਵਰ ਸਾਹਿਬ, ਗੁਰਦੁਆਰਾ ਨਾਨਕਸਰ ਸਾਹਿਬ। ਇੱਥੇ ਪਾਣੀ ਨਹੀਂ ਸੀ ਜੀ ਕਿਤੇ ਵੀ ਉਸ ਟਾਈਮ। ਗੁਰੂ ਨਾਨਕ ਦੇਵ ਜੀ ਨੇ ਆਟੋਮੈਟਿਕ ਹੀ ਆਪਣੀ ਸ਼ਕਤੀ ਨਾਲ ਇੱਥੇ ਪਾਣੀ ਦਾ ਚਸ਼ਮਾ ਕੱਢਿਆ ਸੀ। ਉਹ ਅੱਜ ਵੀ ਇਹਦੇ ਵਿੱਚ ਬਾਹਰੋਂ ਪਾਣੀ ਨਹੀਂ ਪਾਇਆ ਜਾਂਦਾ, ਧਰਤੀ ਦੇ ਅੰਦਰੋਂ ਹੀ ਆਪੇ ਪਾਣੀ ਪ੍ਰਗਟ ਹੋ ਰਿਹਾ ਜੀ। ਜੇ ਕੋਈ ਵੀਰ ਭਾਈ ਆਪਣਾ ਘਰ ਲਿਜਾਣਾ ਚਾਹੇ, ਆਪਣੀ ਕੈਨੀ ਦੇ ਵਿੱਚ ਲਿਜਾ ਵੀ ਸਕਦਾ ਜੀ। ਇਹ ਆ ਜੀ ਸਰੋਵਰ ਸਾਹਿਬ, ਦੇਖੋ, ਇਹਦੇ ਵਿੱਚ ਬਾਹਰੋਂ ਪਾਣੀ ਨਹੀਂ ਜੀ ਲਿਆ ਜਾਂਦਾ। ਤੇ ਆਪਾਂ ਕਰਾਂਗੇ ਹੁਣ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜੀ। ਤੇ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਜੀ। ਇਹ ਗੁਰਦੁਆਰਾ ਸਾਹਿਬ ਹੈਗਾ ਜੀ ਅਗਲਾ ਆਪਣਾ ਚੰਦਨ ਸਾਹਿਬ, ਗੁਰਦੁਆਰਾ ਚੰਦਨ ਸਾਹਿਬ। ਤੇ ਇੱਥੇ ਵੀ ਗੁਰੂ ਨਾਨਕ ਦੇਵ ਜੀ ਕੁਝ ਸਮੇਂ ਰੁਕੇ ਸੀ, ਕਿਉਂਕਿ ਇਹ ਏਰੀਆ ਜਿਹੜਾ 5 ਤੋਂ 10 ਕਿਲੋਮੀਟਰ, 15 ਕਿਲੋਮੀਟਰ ਦੇ ਇਰਦ ਗਿਰਦ ਹੀ ਗੁਰਦੁਆਰੇ ਨੇ ਜੀ ਇਹ 12 ਤੋਂ 13 ਗੁਰਦੁਆਰੇ। ਇਹ ਗੁਰਦੁਆਰੇ ਦਾ ਨਾਮ ਹੈਗਾ ਜੀ ਗੁਰਦੁਆਰਾ ਚੰਦਨ ਸਾਹਿਬ। ਤੇ ਇਹਦੇ ਨਾਲ ਹੀ ਇੱਕ ਹੋਰ ਗੁਰਦੁਆਰਾ ਜੀ। ਪਹਿਲਾਂ ਆਪਾਂ ਇਸ ਦੇ ਦਰਸ਼ਨ ਕਰਨ ਆ ਗਏ ਜੀ, ਬਾਅਦ ਚੋਂ ਰਸਤੇ ਦੇ ਵਿੱਚ ਹੀ ਰਹਿ ਗਿਆ ਸੀ। ਤੇ ਇੱਥੇ ਪੀਂਘ ਪਾਈ ਹੋਈ ਹੈ ਜੀ ਚੰਦਨ ਦੇ ਦਰਖਤ ਦੇ ਉੱਤੇ। ਪਤਾ ਨਹੀਂ ਇਹਦੇ ਬਾਰੇ ਸਾਨੂੰ ਬਹੁਤੀ ਜਾਣਕਾਰੀ ਤਾਂ ਮਿਲੀ ਨਹੀਂ, ਪਰ ਚਲੋ ਆਪਾਂ ਨੇ ਵੀ ਇਹਦੇ ਉੱਪਰ ਝੂਟਾ ਲਿਆ ਸੀ ਜੀ ਸਾਰਿਆਂ ਨੇ ਵਾਰੋ ਵਾਰੀ।
ਸਾਹਿਬ ਦੇ ਨਾਲ ਹੀ
ਇਹ ਹੈਗਾ ਜੀ ਨਾਲ ਹੀ ਚੰਦਨ ਸਾਹਿਬ ਦੇ ਗੁਰਦੁਆਰਾ ਨਾਨਕਪੁਰੀ ਸਾਹਿਬ।
ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਜੀ।
ਗੁਰਦੁਆਰਾ ਨਾਨਕਪੁਰੀ ਸਾਹਿਬ ਛੋਟੀ ਜਿਹੀ ਇਮਾਰਤ ਆ ਜੀ, ਤੇ ਇਹਦੇ ਥੱਲੇ ਤਪ ਸਥਾਨ ਵੀ ਆ ਜੀ ਗੁਰੂ ਨਾਨਕ ਦੇਵ ਜੀ ਦਾ। ਇੱਥੇ ਵੀ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਨੇ 8 ਦਿਨ ਤਪ ਕੀਤਾ ਸੀ ਜੀ ਗੁਰਦੁਆਰਾ ਨਾਨਕਪੁਰੀ ਦੇ ਵਿੱਚ। ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਦੇਖ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਜੀ।
ਤੇ ਇਸ ਗੁਰਦੁਆਰੇ ਦੇ ਵਿੱਚ ਸੰਗਤਾਂ ਕਹਿਣ ਲੱਗੀਆਂ, ਕੋਈ ਨਿਸ਼ਾਨੀ ਛੱਡ ਕੇ ਜਾਓ ਆਪਣੀ। ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਖੜਾਵਾਂ ਸੀ ਜਿਹੜੀਆਂ, ਉਹ ਪਹਿਨਦੇ ਸੀ ਪੈਰਾਂ ਦੇ ਵਿੱਚ, ਲੱਕੜ ਦੀਆਂ ਖੜਾਵਾਂ। ਗੁਰੂ ਨਾਨਕ ਦੇਵ ਜੀ ਫਿਰ ਉਹ ਛੱਡ ਕੇ ਗਏ ਸੀ ਜੀ ਗੁਰਦੁਆਰਾ ਨਾਨਕਪੁਰੀ ਦੇ ਵਿੱਚ, ਜਿੱਥੇ ਕਿ ਇਹ ਦਿਖਾਈਆਂ ਜਾਂਦੀਆਂ ਨੇ ਜੀ ਸੰਗਤਾਂ ਨੂੰ। ਤੇ ਬਾਬਾ ਜੀ ਆਪਣੇ ਇਤਿਹਾਸ ਬਾਰੇ ਵੀ ਦੱਸ ਰਹੇ ਨੇ, ਕਿਉਂਕਿ ਆਵਾਜ਼ ਅੰਦਰ ਗੂੰਜਦੀ ਸੀ ਜੀ, ਤਾਂ ਕਰਕੇ ਆਪ ਸਮਝਾਉਣਾ ਪੈ ਰਿਹਾ ਜੀ ਸਾਰਾ ਇਤਿਹਾਸ। ਤੇ ਇੱਥੇ ਵੀ ਕੁਝ ਦਿਨ ਗੁਰੂ ਨਾਨਕ ਦੇਵ ਜੀ ਰੁਕੇ ਸੀ ਤੇ ਆਪਣੀ ਤਪੱਸਿਆ ਜਾਰੀ ਰੱਖਦੇ ਸੀ ਜਿੱਥੇ ਵੀ ਉਹ ਡੇਰਾ ਲਾਉਂਦੇ ਸੀ, ਤੇ ਨਾਮ ਸਿਮਰਨ ਕੀਤਾ ਜੀ ਇੱਥੇ। ਤੇ ਆਪਣੀਆਂ ਨਾਲੇ ਖੜਾਵਾਂ ਛੱਡ ਕੇ ਗਏ ਸੀ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ ਜੀ। ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ, ਕਰੋ ਜੀ ਦਰਸ਼ਨ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਦੇ ਜੀ। ਆਹ ਦੇਖੋ ਜੀ, ਸ਼ੀਸ਼ਿਆਂ ਦੇ ਵਿੱਚ ਇਹਨਾਂ ਨੇ ਕਰੀਆਂ ਹੋਈਆਂ ਨੇ, ਬਹੁਤ ਸਾਂਭ ਸੰਭਾਲ ਨਾਲ ਰੱਖੀਆਂ ਹੋਈਆਂ ਨੇ। ਇਹ ਗੁਰੂ ਨਾਨਕ ਦੇਵ ਜੀ ਨਿਸ਼ਾਨੀ ਦੇ ਤੌਰ ਤੇ ਆਪਣੀਆਂ ਖੜਾਵਾਂ ਇੱਥੇ ਛੱਡ ਕੇ ਗਏ ਸੀ। ਤੇ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ ਜੀ। ਤੇ ਅਗਲੇ ਪੜਾਅ ਦੇ ਵਿੱਚ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸੰਗਤ ਸਾਹਿਬ ਜੀ। ਗੁਰਦੁਆਰਾ ਸੰਗਤ ਸਾਹਿਬ ਜੀ ਪਹੁੰਚ ਚੁੱਕੇ ਹਾਂ, ਕਿਉਂਕਿ ਵੀਡੀਓ ਛੋਟੀ ਕਰਨੀ ਪੈ ਰਹੀ ਹੈ ਜੀ, ਰਸਤੇ ਦੀ ਵੀਡੀਓ ਨਹੀਂ ਬਣਾ ਸਕਦੇ, ਕਿਉਂਕਿ ਟਾਈਮ ਲੱਗਦਾ ਹਰ ਗੁਰਦੁਆਰੇ ਦੇ ਪਹੁੰਚਣ ਨੂੰ, 10 ਤੋਂ 15 ਮਿੰਟ ਲੱਗ ਜਾਂਦੇ ਨੇ। ਇਹ ਗੁਰਦੁਆਰਾ ਸਾਹਿਬ ਆ ਗਿਆ ਜੀ, ਉੱਪਰ ਲਿਖਿਆ ਹੋਇਆ ਵੀ ਹੈ ਗੁਰਦੁਆਰਾ ਸੰਗਤ ਸਾਹਿਬ। ਤੇ ਕਰੋ ਜੀ ਦਰਸ਼ਨ। ਬਹੁਤ ਹੀ ਹਰ ਇੱਕ ਗੁਰਦੁਆਰੇ ਦੀ, ਕਿਸੇ ਵੀ ਗੁਰਦੁਆਰੇ ਤੇ ਐ ਨਹੀਂ ਹੈਗਾ, ਨਾਨਕਪੁਰੀ ਔਰ ਚੰਦਨ ਸਾਹਿਬ ਸਿਰਫ ਛੋਟੀ ਇਮਾਰਤ ਆ ਜੀ, ਨਹੀਂ ਬਹੁਤ ਵੱਡੇ ਵੱਡੇ ਗੁਰਦੁਆਰੇ ਨੇ ਜੀ। ਕਾਫੀ ਖਰਚ ਕੀਤਾ ਗਿਆ ਜੀ ਗੁਰਦੁਆਰਾ ਸਾਹਿਬ ਤੇ। ਤੇ ਇਹ ਗੁਰਦੁਆਰਾ ਸਾਹਿਬ ਦਾ ਵੀ ਆਪਾਂ ਦਰਸ਼ਨ ਕਰ ਰਹੇ ਹਾਂ ਜੀ। ਲਓ ਜੀ, ਡਿਓਢੀ ਸਾਹਿਬ ਦੇ ਵਿੱਚ ਐਂਟਰ ਹੋ ਗਏ, ਗੁਰਦੁਆਰਾ ਸੰਗਤ ਸਾਹਿਬ ਜੀ। ਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਸਾਡੇ ਤੋਂ ਇੱਕ ਦਿਨ ਦੇ ਵਿੱਚ ਦਰਸ਼ਨ ਕੀਤੇ ਗਏ, ਓਨੇ ਹੀ ਆਪਾਂ ਨੇ ਕਰੇ ਨੇ। ਗੁਰਦੁਆਰਾ ਸੰਗਤ ਸਾਹਿਬ ਜੀ, ਆਹ ਦੇਖੋ। ਆਹ ਦੇਖੋ ਜੀ, ਗੁਰਦੁਆਰਾ ਸੰਗਤ ਸਾਹਿਬ ਜੀ। ਇਹ ਗੁਰਦੁਆਰੇ ਦਾ ਵੀ ਆਪਣਾ ਵੱਖਰਾ ਇਤਿਹਾਸ ਆ ਜੀ। ਤੇ ਆਪਣਾ ਉੱਪਰ ਚੜ੍ਹ ਕੇ ਜੀ ਦਰਬਾਰ ਸਾਹਿਬ ਬਣਾਏ ਗਏ ਨੇ। ਬਹੁਤ ਹੀ ਸੁੰਦਰ ਰਸਤਾ ਬਣਿਆ ਹੋਇਆ ਜੀ ਇਹਦੇ, ਆਰਾਮਦਾਇਕ ਚੜ੍ਹਾਈ ਹੈ ਜੀ। ਕੋਈ ਹਰ ਇਨਸਾਨ, ਬਜ਼ੁਰਗ ਆਰਾਮਦਾਇਕ ਚੜ੍ਹ, ਪੌੜੀਆਂ ਨਹੀਂ ਹੈਗੀਆਂ, ਕਿਉਂਕਿ ਪੌੜੀਆਂ ਕਾਫੀ ਲਾਉਣੀਆਂ ਪੈਂਦੀਆਂ ਇਹਨਾਂ ਨੂੰ। ਇੱਥੇ ਇਹਨਾਂ ਨੇ ਆਪਣਾ ਰੈਂਪ ਹੀ ਬਣਾ ਤਿਆ, ਤੇ ਰੈਂਪ ਵੀ ਇਹੋ ਜਿਹਾ ਬਣਾਇਆ ਵੀ ਕਿਸੇ ਨੂੰ ਤਕਲੀਫ ਨਾ ਹੋਵੇ ਜ਼ਿਆਦਾ। ਤੇ ਬਹੁਤ ਖਰਚ ਕੀਤਾ ਗਿਆ ਜੀ ਇਸ ਇਮਾਰਤ ਤੇ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ।
ਤੇ ਸੰਗਤਾਂ ਆਪਣੇ ਜੋਸ਼ ਨਾਲ, ਉਤਸ਼ਾਹ ਨਾਲ ਦਰਸ਼ਨ ਪਾ ਰਹੀਆਂ ਨੇ ਜੀ। ਹਜ਼ੂਰ ਸਾਹਿਬ ਜਿੰਨੀ ਵੀ ਸੰਗਤ ਆਉਂਦੀ ਆ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਜਾਂਦੀ ਹੈ ਜੀ। ਗੁਰਦੁਆਰਾ ਸੰਗਤ ਸਾਹਿਬ ਜੀ ਦੇ ਅੰਦਰ ਆਪਾਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋ ਗਏ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਢਾਲ ਆ ਜੀ, ਜਿਹੜੀ ਕਿ ਮਾੜੇ ਸਮੇਂ ਦੇ ਵਿੱਚ ਜਦੋਂ ਤਨਖਾਹ ਨਹੀਂ ਮਿਲੀ ਸੀ ਫੌਜ ਨੂੰ, ਗੁਰੂ ਗੋਬਿੰਦ ਸਿੰਘ ਜੀ ਨੇ ਇਸ ਢਾਲ ਨਾਲ ਸੋਨੇ ਦੀਆਂ ਮੋਹਰਾਂ ਵੰਡੀਆਂ ਸੀ, ਜਿਹੜੀਆਂ ਕਿ ਮਾਲ ਟੇਕੜੀ ਗੁਰਦੁਆਰਾ ਸਾਹਿਬ ਤੋਂ ਮੰਗਵਾਇਆ ਗਿਆ ਸੀ। ਗੁਰੂ ਨਾਨਕ ਦੇਵ ਜੀ ਦੇ ਟਾਈਮ ਦਾ ਜਿਹੜਾ ਖਜ਼ਾਨਾ ਸੀ ਉੱਥੇ ਦਬਿਆ ਪਿਆ, ਉਹਦੇ ਵਿੱਚੋਂ ਕੁਝ ਹਿੱਸਾ ਰੇੜਿਆਂ ਤੇ ਭਰ ਕੇ ਲਿਆਂਦਾ ਗਿਆ ਸੀ ਤੇ ਉਸ ਨਾਲ ਤਕਸੀਮ ਕੀਤੀ ਸੀ ਤਨਖਾਹ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਅਗਲਾ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ ਆਪਾਂ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇਹ ਗੁਰਦੁਆਰਾ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ ਆ ਜੀ। ਤੇ ਇਹਦੇ ਵੀ ਆਪਾਂ ਨੇ ਦਰਸ਼ਨ ਕੀਤੇ ਜੀ। ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਆ ਜੀ ਇਹ ਵੀ। ਬਹੁਤ ਹੀ ਮਨ ਨੂੰ ਮੋਹ ਲੈਣ ਵਾਲਾ ਦ੍ਰਿਸ਼ ਹੈ ਜੀ ਗੁਰਦੁਆਰਾ ਸਾਹਿਬ ਦਾ। ਸਾਰੇ ਹੀ ਗੁਰਦੁਆਰੇ ਬਹੁਤ ਸੁੰਦਰ ਬਣਾਏ ਗਏ ਨੇ ਜੀ। ਤੇ ਬਹੁਤ ਹੀ ਆਲਾ ਦੁਆਲਾ ਵੀ ਸਾਫ਼ ਸਫਾਈ, ਹਰੇਵਾਈ ਆ ਏਰੀਆ ਦੇ ਵਿੱਚ ਜੀ। ਤੇ ਛੋਟੀਆਂ ਛੋਟੀਆਂ ਪਹਾੜੀ ਨੁਮਾ ਏਰੀਆ ਜੀ ਸਾਰਾ। ਇਹ ਹੈਗਾ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਨਾਂਦੇੜ ਦੇ ਆਲੇ ਦੁਆਲੇ ਹੀ ਨੇ ਜੀ ਇਹ ਲੋਕਲ ਗੁਰਦੁਆਰਾ ਸਾਹਿਬ। 12 ਤੋਂ 13 ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਦੇ ਕਿ ਆਪਾਂ ਨੇ ਦਰਸ਼ਨ ਕੀਤੇ ਵਾਰੋ ਵਾਰੀ। ਦੇਖ ਸਕਦੇ ਹੋ ਅੰਦਰ ਦਾ ਜੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਿਕਾਰ ਖੇਡਿਆ ਸੀ ਜੀ, ਜਿਹੜਾ ਕਿ ਇੱਕ ਖਰਗੋਸ਼ ਦਾ ਸ਼ਿਕਾਰ ਕੀਤਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ, ਸੰਗਤ ਕਹਿਣ ਲੱਗੀ, ਗੁਰੂ ਗੋਬਿੰਦ ਸਿੰਘ ਜੀ, ਇਸ ਦਾ ਕੀ ਸ਼ਿਕਾਰ ਕਰਨਾ ਛੋਟੇ ਜਾਨਵਰ ਦਾ? ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਇਹ ਮੂਲਾ ਖੱਤਰੀ ਹੈ, ਜਿਹੜਾ ਕਿ ਸਾਡੇ ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਟਾਈਮ ਜੋ ਇਹ ਤੋਂ ਭੁੱਲ ਹੋਈ ਸੀ, ਉਹ ਬਖਸ਼ੀ ਆ। ਫਿਰ ਉਹਨਾਂ ਨੇ ਮੂਲੇ ਖੱਤਰੀ ਨੂੰ ਆਪਣਾ, ਖਰਗੋਸ਼ ਦੀ ਵਿੱਚੋਂ ਰੂਹ ਨਿਕਲੀ ਜੀ ਮੂਲੇ ਖੱਤਰੀ ਦੀ, ਤੇ ਉਹਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਤੇ ਉਹਦਾ ਉੱਧਾਰ ਕੀਤਾ ਜੀ। ਇਹ ਤਾਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਰੱਖਿਆ ਸ਼ਿਕਾਰ ਘਾਟ ਸਾਹਿਬ। ਤੇ ਅਗਲਾ ਗੁਰਦੁਆਰਾ ਸਾਹਿਬ ਆ ਗਿਆ ਜੀ ਮਾਤਾ ਜੀਤਾਂ ਜੀ ਦਾ। ਇਹ ਮਾਤਾ ਜੀਤਾਂ ਜੀ ਦਾ ਗੁਰਦੁਆਰਾ ਸਾਹਿਬ ਆ ਜੀ। ਇਹ ਮਾਤਾ ਜੀਤਾਂ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪਤਨੀ ਹੋਏ ਨੇ ਜੀ। ਜਦੋਂ ਲੜਾਈ ਜੰਗ ਲੜ ਰਹੀ ਸੀ ਜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਟਾਈਮ, ਉਹ ਕਹਿਣ ਲੱਗ ਗਏ ਵੀ ਮੇਤੋਂ ਇਹ ਦੇਖਿਆ ਨਹੀਂ ਜਾ ਰਿਹਾ, ਤਾਂ ਮੈਨੂੰ ਇਜਾਜ਼ਤ ਦਿਓ। ਤਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਜੀ। ਇਸ ਤੋਂ ਬਾਅਦ ਜੀ ਬਾਕੀ ਗੁਰਦੁਆਰਾ ਸਾਹਿਬ ਵੀ ਹੋਰ ਨੇ, ਆਪਾਂ ਅਗਲੇ ਬਲੌਗ ਦੇ ਵਿੱਚ ਤੁਹਾਡੇ ਨਾਲ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਵਾਪਸੀ ਚੱਲਦੇ ਹਾਂ ਜੀ ਆਪਣਾ। ਇਸ ਤੋਂ ਬਾਅਦ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਜਿਹੜੇ ਹੋਰ ਚਾਰ ਤੋਂ ਪੰਜ ਗੁਰਦੁਆਰਾ ਸਾਹਿਬ ਰਹਿ ਗਏ, ਉਹਨਾਂ ਦੇ ਦਰਸ਼ਨ ਕਰਾਵਾਂਗੇ ਜੀ। ਤੇ ਨਹੀਂ, ਬਲੌਗ ਲੰਬਾ ਹੋ ਜਾਂਦਾ ਜੀ।
ਤਾਂ ਕਰਕੇ ਆਪਾਂ ਵੀਡੀਓ ਨੂੰ ਸ਼ਾਰਟ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਏ ਨੇ। ਤੇ ਅੱਜ ਦੇ ਸਮੇਂ ਲਈ ਇੰਨੇ ਹੀ ਗੁਰਦੁਆਰਿਆਂ ਦੇ, ਇਹ ਅੱਠ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਨੇ ਤੁਹਾਨੂੰ। ਤੇ ਅਗਲੇ ਬਲੌਗ ਦੇ ਵਿੱਚ ਹੋਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਜੀ।